ਸਰਹੱਦ ਨਾਲ ਲੱਗਦੇ ਪਾਕਿਸਤਾਨ ਦੇ ਪਿੰਡਾਂ ਨੂੰ ਵੀ ਖਾਲੀ ਕਰਵਾਇਆ ਗਿਆ। ਕੈਬਨਿਟ ਦੀ ਮੀਟਿੰਗ 'ਚ ਪਾਕਿਸਤਾਨੀ ਪੀਐਮ ਨੇ ਕਿਹਾ ਹੈ ਕਿ ਹਰ ਨਾਗਰਿਕ ਦੇਸ਼ ਦੀ ਰੱਖਿਆ ਲਈ ਤਿਆਰ ਹੈ, ਜਦਕਿ ਪਾਕਿਸਤਾਨ ਨੇ ਫਿਰ ਭਾਰਤ ਦੀ ਸਰਜੀਕਲ ਸਟ੍ਰਾਈਕ ਨੂੰ ਮੰਨਣ ਤੋਂ ਇਨਕਾਰ ਕੀਤਾ ਹੈ। ਪਾਕਿਸਤਾਨ ਨੇ ਇਸ ਸਾਲ ਨਵੰਬਰ 'ਚ ਹੋਣ ਵਾਲੇ ਸਾਰਕ ਸੰਮੇਲਨ ਨੂੰ ਰੱਦ ਕਰਨ ਦਾ ਅਧਿਕਾਰਤ ਐਲਾਨ ਕਰ ਦਿੱਤਾ ਹੈ। ਵਿਦੇਸ਼ ਮੰਤਰਾਲੇ ਨੇ ਕਿਹਾ ਹੈ ਕਿ ਭਾਰਤ ਨੇ ਸਾਰਕ ਸੰਮੇਲਨ 'ਚ ਸ਼ਾਮਲ ਨਾ ਹੋ ਕੇ ਇਸ ਦੀ ਪ੍ਰਕਿਰਿਆ 'ਚ ਅੜਿੱਕਾ ਪਾਇਆ ਹੈ, ਜਿਸ ਦੀ ਪਾਕਿਸਤਾਨ ਨਿੰਦਾ ਕਰਦਾ ਹੈ। ਅਮਰੀਕਾ ਨੇ ਕਿਹਾ ਹੈ ਕਿ ਚੀਨ ਆਪਣੇ ਫਾਇਦੇ ਲਈ ਕੁਝ ਸਿਧਾਂਤਾਂ ਨੂੰ ਚੁਣੇ ਤੇ ਕੁਝ ਨੂੰ ਨਹੀਂ, ਅਜਿਹਾ ਨਹੀਂ ਹੋ ਸਕਦਾ। ਅਮਰੀਕਾ ਦੇ ਰੱਖਿਆ ਮੰਤਰੀ ਐਸ਼ਟਨ ਕਾਰਟਰ ਨੇ ਕਿਹਾ ਕਿ ਅਮਰੀਕਾ ਨੂੰ ਚੀਨ ਦੀਆਂ ਸਮੁੰਦਰੀ ਸਰਗਰਮੀਆਂ ਸਮੇਤ ਹੁਣ ਦੀਆਂ ਗਤੀਵਿਧੀਆਂ ਨੂੰ ਲੈ ਕੇ ਵੱਡੀ ਚਿੰਤਾ ਹੈ। ਉਹਨਾਂ ਕਿਹਾ ਕਿ ਸਿਧਾਂਤ ਹਰ ਦੇਸ਼ ਤੇ ਬਰਾਬਰ ਲਾਗੂ ਕਰਨ ਲਈ ਹੁੰਦੇ ਨੇ। ਪਾਕਿਸਤਾਨ ਦੇ ਪਰਮਾਣੂ ਹਥਿਆਰ ਜਿਹਾਦੀਆਂ ਦੇ ਹੱਥਾਂ ਜਾਣ ਦਾ ਖਦਸ਼ਾ ਹੈ। ਜੇਕਰ ਅਜਿਹਾ ਹੁੰਦਾ ਹੈ ਤਾਂ ਇਹ ਬੇਹੱਦ ਖਤਰਨਾਕ ਹੋਏਗਾ। ਦਾ ਵਾਸ਼ਿੰਗਟਨ ਫ੍ਰੀ ਬੀਕਾਨਸ ਵੈਬਸਾਈਟ ਤੇ ਜਾਰੀ ਆਡੀਓ 'ਚ ਹਿਲੇਰੀ ਕਲਿੰਟਨ ਦੇ ਹਵਾਲੇ ਨਾਲ ਖਬਰ 'ਚ ਕਿਹਾ ਗਿਆ ਹੈ ਕਿ ਸਾਨੂੰ ਖਦਸ਼ਾ ਹੈ ਕਿ ਉੱਥੇ ਇੱਕ ਤਖਤਾ ਪਲਟ ਹੋ ਸਕਦਾ ਹੈ ਤੇ ਜਿਹਾਦੀ ਸਰਕਾਰ ਅਤੇ ਪਰਮਾਣੂ ਹਥਿਆਰਾਂ ਤੇ ਕਬਜ਼ਾ ਕਰ ਸਕਦੇ ਨੇ। ਪਾਕਿਸਤਾਨ ਦੇ ਰੱਖਿਆ ਮੰਤਰੀ ਖਵਾਜ਼ਾ ਮੁਹੰਮਦ ਆਸਿਫ ਨੇ ਇੱਕ ਸਥਾਨਕ ਟੀਵੀ ਚੈਨਲ ਦੇ ਇੰਟਰਵਿਊ 'ਚ ਕਿਹਾ ਕਿ ਸਾਬਕਾ ਵਿਦੇਸ਼ ਮੰਤਰੀ ਦੀਆਂ ਅਜਿਹੀਆਂ ਟਿੱਪਣੀਆਂ ਦਾ ਆਪਣਾ ਮਹੱਤਵ ਹੈ। ਇੰਟਰਵਿਊ 'ਚ ਆਸਿਫ ਨੇ ਭਾਰਤ ਦੇ ਖਿਲਾਫ ਪਰਮਾਣੂ ਹਮਲਾ ਕਰਨ ਦੀ ਧਮਕੀ ਦਿੱਤੀ ਸੀ। ਸੰਯੁਕਤ ਰਾਸ਼ਟਰ ਨੇ ਸਰਜੀਕਲ ਸਟ੍ਰਾਈਕ ਦੇ ਦਾਅਵਿਆਂ ਤੇ ਸਵਾਲ ਚੁੱਕਿਆ। ਮਹਾਸਕੱਤਰ ਬਾਨ ਕੀ ਮੂਨ ਦੇ ਬੁਲਾਰੇ ਨੇ ਕਿਹਾ ਕਿ ਸੰਯੁਕਤ ਰਾਸ਼ਟਰ ਦੇ ਦਲ ਨੂੰ ਭਾਰਤ ਪਾਕਿਸਤਾਨ ਕੰਟਰੋਲ ਰੇਖਾ ਤੇ ਕੋਈ ਗੋਲੀਬਾਰੀ ਸਿੱਧੇ ਤੌਰ ਤੇ ਵਿਖਾਈ ਨਹੀਂ ਦਿੱਤੀ। ਇਸ ਮਗਰੋਂ ਯੂਐਨ 'ਚ ਭਾਰਤੀ ਨੁਮਾਇੰਦੇ ਸੈਯਦ ਅਕਬਰੁਦੀਨ ਨੇ ਸੰਯੁਕਤ ਰਾਸ਼ਟਰ ਦੇ ਦਾਅਵਿਆਂ ਨੂੰ ਖਾਰਜ ਕੀਤਾ ਹੈ। ਅਕਬਰੁਦੀਨ ਨੇ ਕਿਹਾ ਹੈ ਕਿ ਦੇਖਣ ਜਾਂ ਨਾ ਵੇਖਣ ਨਾਲ ਸੱਚਾਈ ਨਹੀਂ ਬਦਲਦੀ। ਜਰਮਨ ਪੁਲਿਸ ਨੇ ਬੰਬ ਬਣਾਉਣ ਦਾ ਸਮਾਨ ਰੱਖਣ ਦੇ ਇਲਜ਼ਾਮ 'ਚ ਚਾਰ ਸ਼ੱਕੀ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਆਸਟਰੀਆ ਬਾਰਡਰ ਤੋਂ ਇਹਨਾਂ ਲੋਕਾਂ ਦੀ ਗ੍ਰਿਫਤਾਰੀ ਹੋਈ ਹੈ। ਚੀਨ ਦੇ ਵਿੱਚ ਮੇਗੀ ਤੂਫਾਨ ਨੇ ਤਬਾਹੀ ਮਚਾਈ ਹੈ। ਤੂਫਾਨ ਕਾਰਨ ਹਾਈਡਰੋ ਪਾਵਰ ਪਲਾਂਟ ਤਬਾਹ ਹੋ ਗਿਆ, ਜਿਸ ਦੀ ਇਮਾਰਤ ਵੇਖਦੇ ਹੀ ਵੇਖਦੇ ਢਹਿ ਢੇਰੀ ਹੋ ਗਈ। ਚੀਨ ਦੇ ਵਿੱਚ ਜ਼ਮੀਨ ਖਿਸਕਣ ਦੀ ਘਟਨਾ ਦਾ ਇੱਕ ਖੌਫਨਾਕ ਵੀਡੀਓ ਸਾਹਮਣੇ ਆਇਆ, ਜਿਸ ਦੌਰਾਨ ਮਲਬੇ ਹੇਠਾਂ ਸੱਤ ਲੋਕ ਦੱਬ ਕੇ ਮਾਰੇ ਗਏ, ਜਦਕਿ ਵੀਹ ਲੋਕ ਜ਼ਖਮੀ ਹੋ ਗਏ। ਚੀਨ ਦੇ ਵਿੱਚ ਇੱਕ ਬਿੱਲੀ ਨੂੰ ਬਾਲ-ਬਾਲ ਬਚਾਇਆ ਗਿਆ। ਦਰਅਸਲ ਬਿੱਲੀ ਇੱਕ ਪਾਈਪ 'ਚ ਫਸ ਗਈ, ਜਿਸ ਨੂੰ ਇਲੈਕਟ੍ਰੀਕਲ ਕਟਰ ਦੀ ਮਦਦ ਦੇ ਨਾਲ ਬਾਹਰ ਕੱਢਿਆ ਗਿਆ। ਆਸਟ੍ਰੇਲੀਆ 'ਚ ਇੱਕ ਰੋਲਰ ਕੋਸਟਰ 'ਚ ਅਚਾਨਕ ਆਈ ਖਰਾਬੀ ਨੇ ਲੋਕਾਂ ਦੇ ਸਾਹ ਅਟਕਾ ਦਿੱਤੇ। ਉਚਾਈ ਤੇ ਫਸੇ ਲੋਕਾਂ ਨੂੰ ਇੱਕ ਇੱਕ ਕਰਕੇ ਸੁਰੱਖਿਅਤ ਕੱਢਿਆ ਗਿਆ।